ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਤਾਜ 2 ਸਿਟੀ ਦੇ ਵਿੱਚ ਇੱਕ ਅਨੋਖਾ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਮੈਂ ਆਪਣੇ ਪਿੱਛੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦਿਓ ਇੱਕ ਅੰਦਾਜ਼, ਇੱਕ ਮਸ਼ੀਨ ਜਿਹੜੀ ਸੈਨੀਟਾਈਜ਼ਰ ਕਰ ਰਹੀ ਆ ਬਹੁਤ ਵਧੀਆ ਢੰਗ ਦੇ ਨਾਲ। ਇਹ ਤਾਜ 2 ਸਿਟੀ ਦਾ ਉਪਰਾਲਾ ਆ, ਜਿਹੜਾ ਤਾਜ 2 ਸਿਟੀ ਦੇ ਵਿੱਚ ਇਹ ਜੋ ਇਹ ਸਪਰੇਅ ਹੋ ਰਿਹਾ ਵਾ ਕ੍ਰਿਸਟਲ ਕੰਪਨੀ ਵੱਲੋਂ। ਉਹਨਾਂ ਦੇ ਸਾਡੇ ਨਾਲ ਓਨਰ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਨਾਲ ਗੱਲਬਾਤ ਕਰਾਵਾਂਗੇ। ਆਓ ਤੁਹਾਨੂੰ ਉਹਨਾਂ ਦੇ ਕੋਲ ਲੈ ਚੱਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ ਤੁਹਾਡਾ?
मेरा नाम विशाल है।
ਜੀ, ਇਹ ਜਿਹੜਾ ਉਪਰਾਲਾ ਜੀ, ਇਹ ਕਿਹੜੀ ਕੰਪਨੀ ਦੇ ਨਾਲ ਰੱਖਦਾ ਜੀ?
ये क्रिस्टल क्रॉप प्रोटेक्शन ਵੱਲੋਂ ਫਰੀ ਆਫ ਕੋਸਟ ਸੈਨੀਟਾਈਜ਼ਰ की स्प्रे कराई जा रही हैगी इधर प्रिंस जी के रेफरेंस से।
जी।
यहाँ पे नकोदर में।
जी, ये बगैर पैसे के, कोई पैसा नहीं?
हाँ, कोई पैसा नहीं है, कंपनी ਵੱਲੋਂ मतलब फ्री ऑफ कॉस्ट है।
जी।
और यहाँ पे मतलब यहाँ अकेला नकोदर नहीं है, आसपास की जितनी भी ग्रेन मार्केट है, दाना मंडी है, वहाँ पे सभी जगह कराया गया।
सर, और भी कहीं कोई ज़रूरत पड़े तो आप जाएंगे?
हाँ जी, हाँ जी, बिल्कुल।
जी।
अपनी कंपनी मतलब हमेशा तैयार है ऐसे सामाजिक काम के लिए और फ्री ऑफ कॉस्ट करेगी वहाँ पे।
जी, इसके अलावा आप कहाँ कहाँ जा रहे हैं?
अभी मतलब मेरे पास यहाँ पे कपूरथला का डिस्ट्रिक्ट इंचार्ज हूँ मैं यहाँ पे क्रिस्टल कंपनी में, और यहाँ के लगभग 80% एरिया जो भी है वो सारे मतलब ऑलमोस्ट अपने करा चुके हैंगे। कई जगह पे तो अपने दो बार भी करा चुके हैं।
जी, इसको आप नकोदर शहर के मेन इलाके में भी लेके जाएंगे?
हाँ जी, हाँ जी, बिल्कुल, बिल्कुल।
जो मेन इलाका है।
रिक्वायरमेंट होगी तो अपने वहाँ पे भेजेंगे इसको।
जी, आप भेजेंगे। और ये जो ਉਪਰਾਲਾ है, ये आपकी कंपनी द्वारा तैयार किया गया है?
हाँ जी, हाँ जी, ये क्रिस्टल कंपनी ਵੱਲੋਂ ਤਿਆਰ ਕੀਤਾ ਗਿਆ ਹੈਗਾ।
जी।
हाँ जी।
जी, जी, जी। और जो ये कोरोना नाम की विश्व भर में महामारी फैली हुई है, उसके बारे में आप क्या संदेश देना चाहते हैं?
जी। उसके बारे में यही है कि मतलब सोशल डिस्टेंसिंग मेंटेन करके रखो और ज़्यादा भीड़ भाड़ वाले एरिया में ना जाए। खुद की सुरक्षा ही इसमें सबसे बड़ा महत्व है। खुद की सेफ्टी सबसे ज़रूरी है इसके अंदर।
जो ये सैनिटाइजर हो रहा है सर, इसका असर कितनी देर रहता है?
हाँ जी। इसका वैसे तो क्या है, 48 घंटे तक पूरा कवर करती, जितने भी जर्म्स हैं वो सबको एक बार ये ख़त्म कर देती बिल्कुल टोटली।
जी, ये घरों के बाहर ही होते हैं या घर के अंदर भी कर सकते हैं?
घर के अंदर एक्चुअली मशीन नहीं जाएगी।
जी नहीं, मैं नॉर्मली बात कर रहा हूँ।
नॉर्मली मतलब घर के अंदर भी कर सकते हैं इस दवाई से।
कर सकते हैं।
हाँ जी।
ਜੀ ਜੀ, thank you ਜੀ, ਸ਼ੁਕਰੀਆ।
ਓਕੇ ਜੀ, welcome.
ਤੋ ਇਹ ਸੀ ਸਾਡੇ ਨਾਲ ਓਨਰ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਈ। ਹੋਰ ਵੀ ਸਾਡੇ ਭਾਈ ਸਾਹਿਬ ਨਾਲ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਹਾਂ ਭਾਜੀ, ਮਾਸਕ ਪਲੀਜ਼, ਮਾਸਕ ਪਾ ਲਓ, ਮਾਸਕ ਪਾ ਲਓ, ਹਾਂ ਮਾਸਕ ਪਾ ਲਓ। ਹਾਂ ਹਾਂ, ਕੀ ਨਾਂ ਜੀ ਸਰ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿੰਸ ਟੰਡਨ।
ਜੀ।
ਮੈਂ ਇੱਕ ਕ੍ਰਿਸਟਲ ਕੰਪਨੀ ਦੇ ਪੰਪ ਦੇ ਉਹਨਾਂ ਨੂੰ ਰਿਕੁਆਇਰਮੈਂਟ ਦੱਸੀ ਕਿ ਸਾਡੀ ਕਲੋਨੀ ਦੇ ਵਿੱਚ ਸਪਰੇਅ ਕਰਾਈ ਜਾਵੇ। ਉਹਨਾਂ ਨੇ ਕਿਹਾ ਕਿ ਇਹ ਕੋਈ ਜਿਹੜਾ ਕੰਮਾਂ 'ਚ ਕੰਮ ਆ, ਅਸੀਂ ਮਿੰਟੋ ਮਿੰਟੀ ਭੇਜ ਦਿੰਦੇ। ਉਹਨਾਂ ਨੇ ਅੱਧੇ ਘੰਟੇ 'ਚ ਮਸ਼ੀਨ ਭੇਜਤੀ, ਨਾਲ ਹੀ ਸਪਰੇਅ ਕਰਾ ਦਿੱਤੀ। ਅਸੀਂ ਕ੍ਰਿਸਟਲ ਕੰਪਨੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਬੜਾ ਸਹਿਯੋਗ ਇਹਨਾਂ ਨੇ ਦਿੱਤਾ ਸਾਨੂੰ। ਔਰ ਅਸੀਂ ਇੱਕ ਸੰਦੇਸ਼ ਅਸੀਂ ਜ਼ਰੂਰ ਦੇਵਾਂਗੇ ਕਿ ਸੋਸ਼ਲ ਡਿਸਟੈਂਸ ਜ਼ਰੂਰ ਬਣਾ ਕੇ ਰੱਖੋ ਔਰ ਮਾਸਕ ਪਾ ਕੇ ਰੱਖੋ ਔਰ ਜਦ ਤੱਕ ਟ੍ਰੀਟਮੈਂਟ ਨਹੀਂ ਆਉਂਦਾ ਤਾਂ ਆਪਣੇ ਘਰਾਂ ਦੇ ਵਿੱਚ ਵੱਧ ਤੋਂ ਵੱਧ ਰਹਿਣ ਦੀ ਕੋਸ਼ਿਸ਼ ਕਰੋ।
ਸਰ, ਇਸ ਕੰਪਨੀ ਨੇ ਕੋਈ ਤੁਹਾਡੇ ਕੋਲ ਫਿਕਸ ਪੈਸੇ ਜਾਂ ਕੋਈ ਇਸੇ ਤਰ੍ਹਾਂ ਦੀ?
ਨਹੀਂ ਜੀ ਨਹੀਂ, ਇਸ ਕੰਪਨੀ ਨੇ ਸਾਡੇ ਕੋਲ ਕੋਈ ਇੱਕ ਸਿੰਗਲ ਰੁਪਿਆ ਵੀ ਚਾਰਜ ਨਹੀਂ ਕੀਤਾ ਔਰ ਕਹਿੰਦੇ ਜਦੋਂ ਵੀ ਤੁਸੀਂ ਬੁਲਾਓਗੇ, ਅਸੀਂ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਜੀ, ਤੋ ਸਾਡੇ ਹੋਰ ਇੱਕ ਭਾਜੀ ਨਾਲ ਨੇ ਭਾਜੀ। ਹਾਂ, ਤਾਜ ਸਿਟੀ ਵੱਲੋਂ, ਸਮੂਹ ਤਾਜ ਸਿਟੀ ਵੱਲੋਂ ਜੋ ਸਾਡੇ ਪ੍ਰਧਾਨ ਜੀ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ।
ਹਾਂਜੀ, ਅਸ਼ੋਕ ਮਿੱਤਲ ਜੀ।
ਜੀ।
ਤੇ ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਕ੍ਰਿਸਟਲ ਕੰਪਨੀ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੀ ਕਲੋਨੀ ਦੇ ਵਿੱਚ ਸਪਰੇਅ ਕੀਤਾ ਔਰ ਬਹੁਤ ਸੁਚੱਜੇ ਢੰਗ ਨਾਲ ਔਰ ਬਹੁਤ ਜ਼ਿਆਦਾ ਕਵਰਿੰਗ ਦਿੱਤੀ ਇਹਨਾਂ ਨੇ ਸਾਨੂੰ। ਅਸੀਂ ਬਹੁਤ ਖੁਸ਼ ਹਾਂ ਔਰ ਅਸੀਂ ਇਹ ਸੰਦੇਸ਼ ਵੀ ਦਿੰਦੇ ਹਾਂ ਕਿ ਪੂਰਾ ਆਪਣਾ ਨੂੰ ਕਰਾਓ ਔਰ ਸਾਰੇ ਜਣੇ ਇਹਦਾ ਲਾਭ ਪ੍ਰਾਪਤ ਕਰੋ।
ਜੀ, ਸਾਡੇ ਨਾਲ ਓਨਰ ਮੌਜੂਦ ਨੇ। ਸਰ ਜੀ, ਤੁਸੀਂ ਆਪਣਾ ਪੂਰਾ, ਜੇ ਇੱਥੇ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ, ਤੁਸੀਂ ਉਹਦਾ ਪੂਰਾ ਕੋਈ ਆਪਣਾ ਕੰਟੈਕਟ ਦਾ ਨੰਬਰ ਜਾਂ ਮੈਸੇਜ ਦਿਓਗੇ?
मेरा नाम विशाल हैगा और कॉन्टैक्ट नंबर है 9915015600। कोई भी मतलब सामाजिक काम के लिए मैंने कभी भी कांटेक्ट कर सकते हैं, अपने हमेशा रेडी है इस चीज़ के लिए।
ਤੋ ਵਾਹ ਜੀ ਵਾਹ, ਬਹੁਤ ਹੀ ਵਧੀਆ ਉਪਰਾਲਾ ਜੀ ਇਹਨਾਂ ਦਾ, ਜਿਹੜੇ ਕਿ ਇਹਨਾਂ ਨੇ ਕਿਹਾ ਫ੍ਰੀ ਆਫ ਕੋਸਟ ਇਹ ਕੰਪਨੀ ਇਹ ਕੰਮ ਕਰਨ ਨੂੰ ਤਿਆਰ ਆ। ਬਹੁਤ ਹੀ ਵਧੀਆ ਸਪਰੇਅ ਮਸ਼ੀਨ ਅਸੀਂ ਦੇਖੀ ਆ, ਸਾਡਾ ਆਪਣਾ ਮਨ ਪ੍ਰਸੰਨ ਹੋ ਗਿਆ। ਅਸੀਂ Ekta Lehar ਨਿਊਜ਼ ਦੇ ਵੱਲੋਂ ਬੇਨਤੀ ਕਰਾਂਗੇ ਕਿ ਇਸ ਨੰਬਰ ਤੇ ਜ਼ਰੂਰ ਕੰਟੈਕਟ ਕਰੋ ਤਾਂ ਕਿ ਇਹਨਾਂ ਦੀਆਂ ਸੇਵਾਵਾਂ ਫ੍ਰੀ ਕੋਸਟ ਤੁਸੀਂ ਲੈ ਸਕੋ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।